ਵਡਹੰਸ ਮਹੱਲਾ ਤੀਜਾ। ਗੁਰਮੁਖ ਸਭ ਵਾਪਾਰ ਭਲਾ ਜੇ ਸਹਜੇ ਕੀਜੈ ਰਾਮ। ਅਨਦਿਨ ਨਾਮ ਵਖਾਣੀਐ ਲਾਹਾ ਹਰ ਰਸ ਪੀਜੈ ਰਾਮ। ਗੁਰਮੁਖੇ ਸਭ ਵਾਪਾਰ ਭਲਾ ਜੇ ਸਹਜੇ ਕੀਜੈ ਰਾਮ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ ਪੰਜ ਸੌ ਅਠਾਹਠ ਪੰਜ ਸੌ ਉਣਹੱਤਰ ਦੇ ਉੱਪਰ ਸੋ ਆਪਣੇ ਬਚਨ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਗੁਰਮੁਖੇ ਸਭ ਵਾਪਾਰ ਭਲਾ ਜੇ ਸਹਜੇ ਕੀਜੈ ਰਾਮ। ਅਰਥਾਤ ਕਿ ਗੁਰਮੁਖਾਂ ਗੁਰੂ ਪਿਆਰਿਆਂ ਦਾ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋਇਆਂ ਹਰੇਕ ਵਣਜ ਵਪਾਰ ਹੀ ਮਹਾਰਾਜ ਕਹਿੰਦੇ ਭਲਾ ਹੈ, ਉੱਤਮ ਹੈ। ਪਰ ਸ਼ਰਤ ਇਹ ਹੈ ਕਿ ਮਹਾਰਾਜ ਕਹਿੰਦੇ ਜੇ ਸਹਜੇ ਕੀਜੈ ਰਾਮ, ਅਰਥਾਤ ਕਿ ਜੇਕਰ ਉਹ ਗੁਰਮੁਖ ਗੁਰੂ ਪਿਆਰੇ ਸਹਿਜ ਦੇ ਧਾਰਨੀ ਹੋ ਕੇ ਨਾਮ ਰੂਪੀ ਵਣਜ ਵਪਾਰ ਨੂੰ ਕਰਨਾ ਕਰਨ, ਤਾਂ ਮਹਾਰਾਜ ਕਹਿੰਦੇ ਤਾਂ ਹੀ ਹਰੇਕ ਵਣਜ ਵਪਾਰ ਉਹਨਾਂ ਦਾ ਭਲਾ ਹੈ, ਉੱਤਮ ਹੈ ਭਾਈ। ਕਹਿੰਦਾ ਗੁਰਮੁਖੇ ਸਭ ਵਾਪਾਰ ਭਲਾ ਜੇ ਸਹਜੇ ਕੀਜੈ ਰਾਮ। ਅਨਦਿਨ ਨਾਮ ਵਖਾਣੀਐ ਲਾਹਾ ਹਰ ਰਸ ਪੀਜੈ ਰਾਮ। ਕਿਹੜਾ ਵਣਜ ਵਪਾਰ ਭਲਾ ਹੈ? ਮਹਾਰਾਜ ਕਹਿੰਦੇ ਅਨਦਿਨ ਨਾਮ ਵਖਾਣੀਐ। ਜੇਕਰ ਰਾਤ ਦਿਨ ਹਰੀ ਪਰਮੇਸ਼ਰ ਦੇ ਨਾਮ ਦਾ ਵਰਣਨ ਵਖਿਆਣ ਕਰਦੇ ਹੀ ਰਹੀਏ ਨਾ, ਤੇ ਪਾਤਸ਼ਾਹ ਕਹਿੰਦੇ ਲਾਹਾ ਹਰ ਰਸ ਪੀਜੈ ਰਾਮ। ਤੇ ਹਰੀ ਜੀ ਦਾ ਨਾਮ ਰਸ ਰੂਪੀ ਲਾਹਾ ਮਹਾਰਾਜ ਕਹਿੰਦੇ ਪੀਣਾ ਕਰੀਦਾ ਹੈ, ਹੇ ਰਾਮ ਜੀ। ਸੋ ਮਹਾਰਾਜ ਕਹਿੰਦੇ ਲਾਹਾ ਹਰ ਰਸ ਲੀਜੈ ਹਰ ਰਾਵੀਜੈ ਅਨਦਿਨ ਨਾਮ ਵਖਾਣੈ। ਗੁਣ ਸੰਗਰਹਿ ਅਵਗਣ ਵਿਕਣੈ ਆਪੈ ਆਪ ਪਛਾਣੈ। ਲਾਹਾ ਹਰ ਰਸ ਲੀਜੈ, ਅਰਥਾਤ ਕਿ ਉਹ ਗੁਰਮੁਖ ਗੁਰੂ ਪਿਆਰੇ ਹਰੀ ਜੀ ਦਾ ਨਾਮ ਰਸ ਰੂਪੀ ਲਾਹਾ ਲੈਣਾ ਕਰਦੇ ਹਨ। ਔਰ ਹਰ ਰਾਵੀਜੈ, ਹਰੀ ਜੀ ਨੂੰ ਸਿਮਰਨਾ ਕਰਦੇ ਨੇ, ਆਪਣੇ ਹਿਰਦੇ ਦੇ ਵਿੱਚ ਵਸਾਉਣਾ ਕਰਦੇ ਹਨ। ਔਰ ਮਹਾਰਾਜ ਕਹਿੰਦੇ ਆਨ ਦਿਨ ਨਾਮ ਵਖਾਣੈ, ਅਰਥਾਤ ਕਿ ਰਾਤ ਦਿਨ ਪਾਤਸ਼ਾਹ ਜੀ ਦੇ ਨਾਮ ਦਾ ਵਖਿਆਣ ਕਰਦੇ ਹੀ ਰਹਿੰਦੇ ਨੇ, ਵਰਣਨ ਕਰਦੇ ਹੀ ਰਹਿੰਦੇ ਨੇ, ਉਚਾਰਨ ਕਰਦੇ ਹੀ ਰਹਿੰਦੇ ਹਨ। ਕਹਿੰਦੇ ਗੁਣ ਸੰਗਰਹਿ ਅਵਗਣ ਵਿਕਣ ਹੈ ਆਪੈ ਆਪ ਪਛਾਣੈ।
ਗੁਣ ਸੰਗ੍ਰਹਿ, ਉਹ ਗੁਣਾਂ ਦਾ ਸੰਗ੍ਰਹਿਣ ਕਰਦੇ ਨੇ, ਇਕੱਤਰ ਕਰਨਾ ਕਰਦੇ ਨੇ, ਇਕੱਠਿਆਂ ਕਰਨਾ ਕਰਦੇ ਹਨ, ਗੁਣਾਂ ਨੂੰ ਜੋੜਨਾ ਕਰਦੇ ਹਨ। ਔਰ ਮਹਾਰਾਜ ਕਹਿੰਦੇ ਅਵਗਣ ਵਿਕਣ ਹੈ, ਤੇ ਅਵਗਣਾਂ ਨੂੰ ਪਾਤਸ਼ਾਹ ਕਹਿੰਦੇ ਵੇਚਣਾ ਕਰਦੇ ਹਨ, ਤਿਆਗਣਾ ਕਰਦੇ ਹਨ, ਛੱਡਣਾ ਕਰਦੇ ਹਨ, ਤਜਣਾ ਕਰਦੇ ਹਨ। ਕਹਿੰਦੇ ਆਪੈ ਆਪ ਪਛਾਣੈ, ਤੇ ਆਪ ਹੀ ਆਪੇ ਦੀ ਪਛਾਣ ਕਰਨੀ ਕਰਦੇ ਹਨ, ਨਿਜ ਦੇ ਰੂਬਰੂ ਹੁੰਦੇ ਹਨ, ਆਤਮਦਰਸ਼ੀ ਹੁੰਦੇ ਹਨ। ਕਹਿੰਦੇ ਗੁਰਮਤਿ ਪਾਈ ਵੱਡੀ ਵਡਿਆਈ ਸੱਚੈ ਸ਼ਬਦ ਰਸ ਪੀਜੈ। ਨਾਨਕ ਹਰਿ ਕੀ ਭਗਤ ਨਿਰਾਲੀ ਗੁਰਮੁਖਿ ਵਿਰਲਾ ਕੀਜੈ। ਗੁਰਮਤਿ ਪਾਈ ਵੱਡੀ ਵਡਿਆਈ, ਜੇ ਗੁਰੂ ਮਹਾਰਾਜ ਜੀਆਂ ਦੀ ਮੱਤ ਪਾਉਣੀ ਕਰੀਏ, ਮੱਤ ਲੈਣੀ ਕਰੀਏ, ਅਕਲ ਗ੍ਰਹਿਣ ਕਰਨੀ ਕਰੀਏ ਗੁਰੂ ਮਹਾਰਾਜ ਜੀਆਂ ਵਾਲੀ, ਤੇ ਮਹਾਰਾਜ ਕਹਿੰਦੇ ਜਿਹੜੀ ਵਡਿਆਈ ਆ ਉਹ ਵੱਡੀ ਹੋ ਜਾਂਦੀ ਹੈ, ਮਾਣ ਸਤਿਕਾਰ ਵੱਧ ਜਾਂਦਾ, ਪ੍ਰਭੁਤਾ ਵੱਧ ਜਾਂਦੀ ਹੈ, ਇੱਜ਼ਤ ਆਬਰੂ ਪਾ ਲਈਦੀ, ਆਦਰ ਪਾ ਲਈਦਾ। ਔਰ ਕਹਿੰਦੇ ਸੱਚਾ ਸ਼ਬਦ ਰਸ ਪੀਜੈ, ਤੇ ਗੁਰੂ ਮਹਾਰਾਜ ਜੀਆਂ ਦੇ ਸੱਚੇ ਸ਼ਬਦ ਦੇ ਦੁਆਰਾ ਮਹਾਰਾਜ ਕਹਿੰਦੇ ਨਾਮ ਰਸ ਨੂੰ ਪੀਣਾ ਕਰੀਦਾ ਹੈ। ਨਾਨਕ ਹਰਿ ਕੀ ਭਗਤ ਨਿਰਾਲੀ ਗੁਰਮੁਖਿ ਵਿਰਲਾ ਕੀਜੈ। ਨਾਨਕ ਹਰਿ ਕੀ ਭਗਤ ਨਿਰਾਲੀ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਭਾਈਓ, ਹਰੀ ਪਰਮੇਸ਼ਰ ਜੀ ਦੀ ਭਗਤੀ ਸਾਰੀ ਦੁਨੀਆ ਦੇ ਨਾਲੋਂ ਨਿਰਾਲੀ ਹੈ, ਵੱਖਰੀ ਹੈ, ਇੱਕੋ ਲਿੱਤਰੀ ਹੈ। ਕਹਿੰਦੇ ਗੁਰਮੁਖੇ ਵਿਰਲਾ ਕੀਜੈ, ਪਰ ਹਰੀ ਪਰਮੇਸ਼ਰ ਦੀ ਜਿਹੜੀ ਭਗਤੀ ਹੈ ਨਾ, ਉਹ ਵਿਰਲੇ ਹੀ ਗੁਰਮੁਖ ਗੁਰੂ ਪਿਆਰੇ ਕਰਦੇ ਨੇ ਭਾਈ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਗੁਰਮੁਖੇ ਖੇਤੀ ਹਰਿ ਅੰਤਰ ਬੀਜੀਐ, ਹਰਿ ਲੀਜੈ ਸਰੀਰ ਜਮਾਏ ਰਾਮ। ਆਪਣੇ ਘਰ ਅੰਦਰ ਰਸ ਭੁੰਚ ਤੂੰ ਲਾਹਾ ਲੈ ਪਰਥਾਏ ਰਾਮ। ਗੁਰਮੁਖੇ ਖੇਤੀ ਹਰਿ ਅੰਤਰ ਬੀਜੀਐ, ਅਰਥਾਤ ਕਿ ਜੇਕਰ ਗੁਰਮੁਖ ਹੋ ਕੇ ਉਹ ਹਰੀ ਪਰਮੇਸ਼ਰ ਜੀ ਦੀ ਨਾਮ ਰੂਪੀ ਖੇਤੀ ਨੂੰ ਆਪਣੇ ਅੰਦਰ ਮਨ ਦੇ ਵਿੱਚ, ਅੰਤਸ਼ਕਰਨ ਦੇ ਵਿੱਚ ਬੀਜਣਾ ਕਰੀਏ ਨਾ, ਤੇ ਮਹਾਰਾਜ ਕਹਿੰਦੇ ਹਰ ਲੀਜੈ ਸਰੀਰ ਜਮਾਏ ਰਾਮ, ਤੇ ਉਹ ਹਰੀ ਪਰਮੇਸ਼ਰ ਨੂੰ ਆਪਣੇ ਸਰੀਰ ਦੇ ਵਿੱਚ ਜਮਾ ਲਈਦਾ, ਭਾਵ ਪ੍ਰਗਟ ਕਰ ਲਈਦਾ ਹੈ ਰਾਮ ਜੀ। ਕਹਿੰਦੇ ਆਪਣੇ ਘਰ ਅੰਦਰ ਰਸ ਭੁੰਚ ਤੋਂ ਲਾਹਾ ਲੈ ਪਰਥਾਏ ਰਾਮ। ਤੇ ਆਪਣੇ ਹਿਰਦੇ ਰੂਪੀ ਘਰ ਦੇ ਅੰਦਰ ਵੀ ਮਹਾਰਾਜ ਕਹਿੰਦੇ ਤੂੰ ਨਾਮ ਰੂਪੀ ਰਸ ਨੂੰ ਭੋਗੇਗਾ ਐ ਜੀਵ। ਅਤੇ ਲਾਹਾ ਲੈ ਪਰਥਾਏ ਰਾਮ, ਤੇ ਪਰਥਾਏ ਅਰਥਾਤ ਪਰਾਈ ਥਾਂ, ਭਾਵ ਕੇ ਪਰਲੋਕ ਦੇ ਵਿੱਚ ਵੀ ਲਾਹਾ ਖੱਟੇਗਾ। ਮਹਾਰਾਜ ਕਹਿੰਦੇ ਹੇ ਰਾਮ ਜੀ। ਕਹਿੰਦੇ ਲਾਹਾ ਪਰਥਾਏ ਹਰ ਮਨ ਵਸਾਏ ਧਨ ਖੇਤੀ ਵਾਪਾਰਾ।
ਹਰ ਨਾਮ ਧਿਆਏ ਮਨ ਵਸਾਏ ਬੂਝੈ ਗੁਰ ਵਿਚਾਰਾ। ਲਾਹਾ ਪਰਥਾਏ ਹਰ ਮਨ ਵਸਾਏ, ਤੇ ਜਿਹੜੇ ਹਰੀ ਪਰਮੇਸ਼ਰ ਨੂੰ ਮਨ ਦੇ ਵਿੱਚ ਵਸਾਉਣਾ ਕਰਦੇ ਹਨ, ਉਹ ਪਰਥਾਏ ਅਰਥਾਤ ਪਰਲੋਕ ਵਾਲਾ ਲਾਹਾ ਵੀ ਖੱਟਦੇ ਹਨ। ਕਹਿੰਦੇ ਧਨ ਖੇਤੀ ਵਾਪਾਰਾ, ਤੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੀ ਅਸਲੀ ਖੇਤੀ ਵੀ ਧੰਨ ਹੈ, ਉਹਨਾਂ ਦਾ ਵਣਜ ਵਪਾਰ ਵੀ ਧੰਨ ਹੈ। ਕਹਿੰਦੇ ਹਰ ਨਾਮ ਧਿਆਏ ਮਨ ਵਸਾਏ ਬੂਝੈ ਗੁਰ ਵਿਚਾਰਾ। ਹਰ ਨਾਮ ਧਿਆਏ ਮਨ ਵਸਾਏ, ਜਿਹੜੇ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕਰਦੇ ਨੇ, ਮਨ ਦੇ ਵਿੱਚ ਵਸਾਉਣਾ ਕਰਦੇ ਨੇ ਮੰਨ ਕੇ। ਕਹਿੰਦੇ ਬੂਝਾ ਗੁਰ ਵਿਚਾਰਾ, ਗੁਰੂ ਮਹਾਰਾਜ ਜੀਆਂ ਦੀ ਵਿਚਾਰ ਨੂੰ ਬੁੱਝਣਾ ਕਰਦੇ ਨੇ। ਕਹਿੰਦੇ ਮਨਮੁਖ ਖੇਤੀ ਵਣਜ ਕਰ ਥਾਕੇ ਤ੍ਰਿਸ਼ਨਾ ਭੁੱਖ ਨਾ ਜਾਏ। ਨਾਨਕ ਨਾਮ ਬੀਜ ਮਨ ਅੰਦਰ ਸੱਚਾ ਸ਼ਬਦ ਸੁਭਾਏ। ਮਨਮੁਖ ਖੇਤੀ ਵਣਜ ਕਰ ਥਾਕੇ, ਤੇ ਰਹੀ ਗੱਲ ਮਨਮੁਖਾਂ ਦੀ, ਨਗੁਰਿਆਂ ਦੀ, ਆਪ ਹੁਦਰਿਆਂ ਭੁੱਲੜਾਂ ਦੀ, ਜਿਹੜੇ ਦੁਨਿਆਵੀ ਖੇਤੀ ਤੇ ਦੁਨਿਆਵੀ ਵਣਜ ਵਪਾਰ ਕਰ ਕਰਕੇ ਥੱਕ ਗਏ ਮਹਾਰਾਜ ਕਹਿੰਦੇ। ਪਰ ਫੇਰ ਵੀ ਪਾਤਸ਼ਾਹ ਕਹਿੰਦਾ ਤ੍ਰਿਸ਼ਨਾ ਭੁੱਖ ਨਾ ਜਾਏ, ਉਹਨਾਂ ਦੇ ਅੰਦਰ ਦੀ ਤ੍ਰਿਸ਼ਨਾ ਔਰ ਭੁੱਖ ਦੂਰ ਨਾ ਹੋਈ। ਕਹਿੰਦੇ ਨਾਨਕ ਨਾਮ ਬੀਜ ਮਨ ਅੰਦਰ ਸੱਚਾ ਸ਼ਬਦ ਸੁਭਾਏ। ਨਾਨਕ ਨਾਮ ਬੀਜ ਮਨ ਅੰਦਰ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਕਿਹਾ ਜੀਵ ਤੂੰ ਹਰੀ ਪਰਮੇਸ਼ਰ ਜੀ ਦੇ ਨਾਮ ਦੇ ਬੀਜ ਨੂੰ ਬੀਜਣਾ ਕਰ ਆਪਣੇ ਮਨ ਦੇ ਅੰਦਰ। ਔਰ ਮਹਾਰਾਜ ਕਹਿੰਦੇ ਸੱਚਾ ਸ਼ਬਦ ਸੁਭਾਏ, ਸੱਚੇ ਪਰਮੇਸ਼ਰ ਜੀ ਦੇ ਸ਼ਬਦ ਦੇ ਪ੍ਰੇਮ ਦੇ ਸਦਕਾ ਨਾਮ ਦੇ ਬੀਜ ਨੂੰ ਭਾਈ ਬੀਜਣਾ ਕਰ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਹਰ ਵਾਪਾਰ ਸੇ ਜਨ ਲਾਗੇ ਜਿਨਾ ਮਸਤਕ ਮਣੀ ਵਡ ਭਾਗੋ ਰਾਮ। ਗੁਰਮਤੀ ਮਨ ਨਿਜ ਘਰ ਵਸਿਆ ਸੱਚਾ ਸ਼ਬਦ ਬੈਰਾਗੋ ਰਾਮ। ਹਰ ਵਾਪਾਰ ਸੇ ਜਨ ਲਾਗੇ, ਉਹ ਹਰੀ ਦੇ ਨਾਮ ਰੂਪੀ ਵਣਜ ਵਪਾਰ ਵਾਲੇ ਬੰਨੇ ਉਹੀ ਜਨ, ਉਹੀ ਦਾਸ, ਉਹੀ ਗੁਰਮੁਖ ਗੁਰੂ ਪਿਆਰੇ ਲੱਗੇ ਹਨ। ਕਿਹੜੇ? ਕਹਿੰਦੇ ਜਿਨ੍ਹਾਂ ਮਸਤਕ ਮਣੀ ਵਡ ਭਾਗੋ ਰਾਮ, ਜਿਨ੍ਹਾਂ ਦੇ ਮੱਥੇ ਤੇ ਮਹਾਰਾਜ ਕਹਿੰਦੇ ਵੱਡਿਆਂ ਭਾਗਾਂ ਰੂਪ ਮਣੀ ਹੈ ਨਾ, ਮਹਾਰਾਜ ਕਹਿੰਦੇ ਉਹੀ ਗੁਰਮੁਖ ਗੁਰੂ ਪਿਆਰੇ ਹਰੀ ਦੇ ਨਾਮ ਰੂਪੀ ਵਣਜ ਵਪਾਰ ਵਾਲੇ ਬੰਨੇ ਲੱਗੇ ਨੇ ਭਾਈ। ਕਹਿੰਦੇ ਗੁਰਮਤੀ ਮਨ ਨਿਜ ਘਰ ਵਸਿਆ ਸੱਚਾ ਸ਼ਬਦ ਬੈਰਾਗੋ ਰਾਮ।
ਗੁਰਮਤੀ ਮਨ ਨਿਜ ਘਰ ਵਸਿਆ, ਗੁਰੂ ਮਹਾਰਾਜ ਜੀਆਂ ਦੀ ਮੱਤ ਗ੍ਰਹਿਣ ਕਰਕੇ ਮਹਾਰਾਜ ਕਹਿੰਦੇ ਉਹਨਾਂ ਦਾ ਮਨ ਉਹਨਾਂ ਦੇ ਨਿੱਜੀ ਘਰ ਦੇ ਵਿੱਚ ਵਸ ਗਿਆ, ਦਸਵੇਂ ਘਰ ਦੇ ਵਿੱਚ। ਔਰ ਸੱਚਾ ਸ਼ਬਦ ਬੈਰਾਗੋ ਰਾਮ, ਤੇ ਗੁਰੂ ਮਹਾਰਾਜ ਜੀਆਂ ਦੇ ਸੱਚੇ ਸ਼ਬਦ ਦੇ ਦੁਆਰਾ, ਨਾਮ ਦੇ ਦੁਆਰਾ, ਗੁਰਬਾਣੀ ਦੇ ਦੁਆਰਾ ਉਹ ਅਸਲੀ ਵੈਰਾਗ ਨੂੰ ਕਮਾਉਣਾ ਕਰਦੇ ਹਨ। ਹੇ ਰਾਮ ਜੀ, ਕਹਿੰਦੇ ਮੁਖ ਮਸਤਕ ਭਾਗੋ ਸੱਚ ਬੈਰਾਗੋ ਸਾਚ ਰਤੇ ਵਿਚਾਰੀ। ਨਾਮ ਬਿਨਾ ਸਭ ਜਗ ਬਉਰਾਨਾ ਸਬਦੇ ਹਉਮੈ ਮਾਰੀ। ਮੁਖ ਮਸਤਕ ਭਾਗੋ ਸੱਚ ਬੈਰਾਗੋ, ਜਿਨ੍ਹਾਂ ਦੇ ਮੁਖ ਮਸਤਕ ਦੇ ਮੂੰਹ ਮੱਥੇ ਦੇ ਭਾਗ ਬਹੁਤ ਵੱਡੇ ਨੇ, ਬੜੇ ਉੱਚੇ ਨੇ ਨਾ, ਮਹਾਰਾਜ ਕਹਿੰਦੇ ਉਹੀ ਗੁਰਮੁਖ ਗੁਰੂ ਪਿਆਰੇ ਕੇਵਲ ਤੇ ਕੇਵਲ ਸੱਚ ਰੂਪੀ ਬੈਰਾਗ ਨੂੰ ਕਮਾਉਣਾ ਕਰਦੇ ਹਨ। ਗ੍ਰਸਤ 'ਚ ਰਹਿੰਦਿਆਂ ਵੈਰਾਗ ਨੂੰ ਕਮਾਉਣਾ ਕਰਦੇ ਨੇ, ਜੰਗਲਾਂ ਵਾਲੇ ਵੈਰਾਗ ਨੂੰ ਨਹੀਂ। ਕਹਿੰਦੇ ਸਾਚ ਰਤੇ ਵਿਚਾਰੀ, ਤੇ ਜਿਹੜੇ ਸੱਚ ਦੇ ਦੁਆਰਾ ਰੰਗੇ ਗਏ, ਸੱਚੀ ਗੁਰਬਾਣੀ ਦੁਆਰਾ ਰੰਗੇ ਗਏ, ਉਹ ਅਸਲੀ ਵਿਚਾਰਵਾਨ ਹਨ। ਕਹਿੰਦੇ ਨਾਮ ਬਿਨਾ ਸਭ ਜਗ ਬਉਰਾਨਾ ਸਬਦੇ ਹਉਮੈ ਮਾਰੀ। ਨਾਮ ਬਿਨਾ ਸਭ ਜਗ ਬਉਰਾਨਾ, ਤੇ ਨਾਮ ਤੋਂ ਬਿਨਾ, ਗੁਰਬਾਣੀ ਤੋਂ ਬਿਨਾ ਸਾਰਾ ਜਗਤ ਹੀ ਬੌਰਾ ਹੋਇਆ ਫਿਰਦਾ, ਝੱਲਾ ਜਾਂ ਸ਼ੁਦਾਈ ਹੋਇਆ ਫਿਰਦਾ, ਕਮਲਾ ਹੋਇਆ ਫਿਰਦਾ। ਮਹਾਰਾਜ ਕਹਿੰਦੇ ਸਬਦੇ ਹਉਮੈ ਮਾਰੀ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ, ਗੁਰਬਾਣੀ ਦੇ ਦੁਆਰਾ ਗੁਰਮੁਖਾਂ ਗੁਰੂ ਪਿਆਰਿਆਂ ਨੇ ਆਪਣੇ ਅੰਦਰ ਦੀ ਹਉਮੈ ਨੂੰ ਮਾਰਨਾ ਕੀਤਾ ਹੈ। ਸਾਚਾ ਸ਼ਬਦ ਲਾਗ ਮਤ ਉਪਜੈ ਗੁਰਮੁਖ ਨਾਮ ਸੁਹਾਗੋ। ਨਾਨਕ ਸ਼ਬਦ ਮਿਲਾ ਭਉ ਭੰਜਨ ਹਰ ਰਾਵੈ ਮਸਤਕ ਭਾਗੋ। ਸਾਚਾ ਸ਼ਬਦ ਲਾਗ ਮਦ ਉਪਜੈ, ਉਹ ਸੱਚੇ ਪਾਤਸ਼ਾਹ ਜੀ ਦੇ ਸ਼ਬਦ ਦੇ ਦੁਆਰਾ ਮਹਾਰਾਜ ਕਹਿੰਦੇ ਹਰੀ ਵਾਲੇ ਬੰਨੇ ਲੱਗ ਕੇ ਜਿਹੜੀ ਅਸਲੀ ਗੁਰਮੁਖਾਂ ਵਾਲੀ ਮੱਤ ਹੈ ਉਹ ਹਿਰਦੇ ਦੇ ਵਿੱਚ ਉਤਪੰਨ ਹੁੰਦੀ ਹੈ। ਗੁਰਮੁਖੇ ਨਾਮ ਸੁਹਾਗੋ, ਤੇ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਨਾਮ ਰੂਪੀ ਸੁਹਾਗ ਦੀ ਪ੍ਰਾਪਤੀ ਹੁੰਦੀ, ਨਾਮ ਰੂਪੀ ਪਤੀ ਪਰਮੇਸ਼ਰ ਮਿਲਦਾ ਹੈ। ਕਹਿੰਦੇ ਨਾਨਕ ਸ਼ਬਦ ਮਿਲਾ ਭਉ ਭੰਜਨ ਹਰ ਰਾਵੈ ਮਸਤਕ ਭਾਗੋ। ਨਾਨਕ ਸ਼ਬਦ ਮਿਲਾ ਭਉ ਭੰਜਨ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ ਭਉ ਦਾ ਭੰਜਨ ਕਰਨੇ ਵਾਲਾ, ਡਰ ਦਾ ਵਿਨਾਸ਼ ਕਰਨੇ ਵਾਲਾ ਹਰੀ ਪਰਮੇਸ਼ਰ ਮਿਲਦਾ ਹੈ। ਔਰ ਹਰ ਰਾਵੈ ਮਸਤਕ ਭਾਗੋ, ਤੇ ਮੱਥੇ ਦੇ ਵੱਡੇ ਭਾਗਾਂ ਦੇ ਸਦਕਾ, ਉੱਚਿਆਂ ਭਾਗਾਂ ਦੇ ਸਦਕਾ ਉਹ ਹਰੀ ਪਰਮੇਸ਼ਰ ਜੀਵ ਰੂਪੀ ਇਸਤਰੀਆਂ ਨੂੰ ਰਾਵੈ ਅਰਥਾਤ ਭੋਗਣਾ ਕਰਦਾ ਹੈ, ਮਾਨਣਾ ਕਰਦਾ ਹੈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਖੇਤੀ ਵਣਜ ਸਭ ਹੁਕਮ ਹੈ ਹੁਕਮੇ ਮਨ ਵਡਿਆਈ ਰਾਮ।
ਗੁਰਮਤਿ ਹੁਕਮ ਬੂਝਿਆ ਹੁਕਮੇ ਮੇਲ ਮਿਲਾਈ ਰਾਮ। ਖੇਤੀ ਵਣਜ ਸਭ ਹੁਕਮ ਹੈ, ਅਰਥਾਤ ਕਿ ਅਸਲ ਦੇ ਵਿੱਚ ਗੁਰੂ ਮਹਾਰਾਜ ਜੀਆਂ ਦਾ ਹੁਕਮ ਹੀ ਮਹਾਰਾਜ ਕਹਿੰਦੇ ਖੇਤੀ ਹੈ। ਗੁਰੂ ਮਹਾਰਾਜ ਜੀਆਂ ਦਾ ਹੁਕਮ ਕਮਾਉਣਾ ਹੀ ਅਸਲ ਦੇ ਵਿੱਚ ਵਣਜ ਵਪਾਰ ਹੈ। ਕਹਿੰਦੇ ਹੁਕਮੇ ਮਨ ਵਡਿਆਈ ਰਾਮ। ਤੇ ਜੇ ਗੁਰੂ ਮਹਾਰਾਜ ਜੀਆਂ ਦੇ ਹੁਕਮ ਨੂੰ ਮੰਨਣਾ ਕਰੀਏ ਨਾ, ਗੁਰਬਾਣੀ ਦੇ ਵਿੱਚ ਜਿਹੜਾ ਪਾਤਸ਼ਾਹ ਨੇ ਸਾਨੂੰ ਹੁਕਮ ਕੀਤਾ, ਜੇ ਉਹਨੂੰ ਮੰਨਣਾ ਕਰੀਏ ਤਾਂ ਮਹਾਰਾਜ ਕਹਿੰਦੇ ਅਸਲੀ ਵਡਿਆਈਆਂ ਮਿਲਦੀਆਂ ਨੇ। ਹੇ ਰਾਮ ਜੀ, ਕਹਿੰਦੇ ਗੁਰਮਤਿ ਹੁਕਮ ਬੂਝਿਆ ਹੁਕਮੇ ਮੇਲ ਮਿਲਾਈ ਰਾਮ। ਗੁਰਮਤਿ ਹੁਕਮ ਬੂਝਿਆ, ਗੁਰੂ ਮਹਾਰਾਜ ਜੀਆਂ ਤੋਂ ਮਤ ਗ੍ਰਹਿਣ ਕਰੀਏ ਨਾ ਤਾਂ ਪਾਤਸ਼ਾਹ ਜੀ ਦੇ ਹੁਕਮ ਨੂੰ ਬੁੱਝ ਲਈਦਾ ਭਾਈ। ਕਹਿੰਦੇ ਹੁਕਮੇ ਮੇਲ ਮਿਲਾਈ ਰਾਮ, ਤੇ ਹਰੀ ਪਰਮੇਸ਼ਰ ਆਪਣੇ ਹੁਕਮ ਦੁਆਰਾ ਗੁਰੂ ਦੇ ਨਾਲ ਮੇਲ ਕੇ ਗੁਰਮੁਖਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਹੇ ਰਾਮ ਜੀ, ਕਹਿੰਦੇ ਹੁਕਮ ਮਿਲਾਈ ਸਹਿਜ ਸਮਾਈ ਗੁਰ ਕਾ ਸ਼ਬਦ ਅਪਾਰਾ। ਸੱਚੀ ਵਡਿਆਈ ਗੁਰ ਤੈ ਪਾਈ ਸੱਚ ਸਵਾਰਨ ਹਾਰਾ। ਹੁਕਮ ਮਿਲਾਈ ਸਹਿਜ ਸਮਾਈ ਗੁਰ ਕਾ ਸ਼ਬਦ ਅਪਾਰਾ। ਤੇ ਜਿਹੜੀ ਵੀ ਜੀਵ ਰੂਪੀ ਇਸਤਰੀ ਉਹ ਹਰੀ ਪਰਮੇਸ਼ਰ ਨੇ ਆਪਣੇ ਹੁਕਮ ਦੁਆਰਾ ਆਪਣੇ ਚਰਨਾਂ ਦੇ ਨਾਲ ਮਿਲਾ ਲਈ। ਸਹਿਜ ਸਮਾਈ, ਉਹ ਸਹਿਜ ਦੀ ਧਾਰਨੀ ਹੋ ਕੇ ਪਤੀ ਪਰਮੇਸ਼ਰ ਵਾਹਿਗੁਰੂ ਦੇ ਵਿੱਚ ਸਮਾ ਗਈ। ਕਹਿੰਦਾ ਗੁਰ ਕਾ ਸ਼ਬਦ ਅਪਾਰਾ, ਤੇ ਗੁਰੂ ਮਹਾਰਾਜ ਜੀ ਦਾ ਸ਼ਬਦ ਉਸ ਜੀਵ ਰੂਪੀ ਇਸਤਰੀ ਦੇ ਲਈ ਅਪਰਪਾਰ ਅਥਵਾ ਵਿਆਪਕ ਹੋ ਨਿਬੜਿਆ, ਉਹਨੂੰ ਸਾਰੇ ਬੰਨੇ ਮਹਾਰਾਜ ਦਾ ਸ਼ਬਦ ਹੀ ਪ੍ਰਤੀਤ ਹੋਣ ਲੱਗ ਪਿਆ। ਕਹਿੰਦੇ ਸੱਚੀ ਵਡਿਆਈ ਗੁਰ ਤੈ ਪਾਈ ਸੱਚ ਸਵਾਰਨ ਹਾਰਾ। ਸੱਚੀ ਵਡਿਆਈ ਗੁਰ ਤੇ ਪਾਈ, ਤੇ ਸੱਚੀ ਵਡਿਆਈ ਉਸ ਜੀਵ ਰੂਪੀ ਇਸਤਰੀ ਨੇ ਗੁਰੂ ਮਹਾਰਾਜ ਜੀਆਂ ਦੇ ਦਰ ਤੋਂ ਪਾਉਣੀ ਕੀਤੀ। ਸੱਚ ਸਵਾਰਨ ਹਾਰਾ, ਤੇ ਉਹ ਹਰੀ ਪਰਮੇਸ਼ਰ ਸੱਚ ਦੀ ਦਾਤ ਬਖਸ਼ ਕੇ ਜੀਵਾਂ ਨੂੰ ਸਵਾਰਨ ਦੇ ਸਮਰੱਥ ਹੈ, ਸਵਾਰਨ ਹਾਰਾ ਹੈ ਸੱਚ ਦੇ ਦੁਆਰਾ। ਕਹਿੰਦੇ ਭਉ ਭੰਜਨ ਪਾਇਆ ਆਪ ਗਵਾਇਆ ਗੁਰਮੁਖੇ ਮੇਲ ਮਿਲਾਈ। ਕਹੋ ਨਾਨਕ ਨਾਮ ਨਿਰੰਜਨ ਅਗਮ ਅਗੋਚਰ ਹੁਕਮੇ ਰਹਿਆ ਸਮਾਈ। ਭਉ ਭੰਜਨ ਪਾਇਆ ਆਪ ਗਵਾਇਆ, ਉਹ ਡਰ ਦਾ ਵਿਨਾਸ਼ ਕਰਨੇ ਵਾਲਾ ਹਰੀ ਪਰਮੇਸ਼ਰ ਪਾਇਆ ਹੈ। ਔਰ ਮਹਾਰਾਜ ਕਹਿੰਦੇ ਆਪੇ ਚੋਂ ਆਪੇ ਨੂੰ ਗਵਾਉਣਾ ਕੀਤਾ ਹੈ, ਆਪਣੀ ਹਉਮੈ ਹੰਕਾਰ ਨੂੰ ਮਾਰਨਾ ਕੀਤਾ ਹੈ। ਕਹਿੰਦੇ ਗੁਰਮੁਖੇ ਮੇਲ ਮਿਲਾਈ, ਤੇ ਗੁਰੂ ਮਹਾਰਾਜ ਜੀਆਂ ਦੇ ਦੁਆਰਾ ਗੁਰਮੁਖਾਂ ਨੂੰ ਗੁਰੂ ਦੇ ਨਾਲ ਮੇਲ ਕੇ ਪਾਤਸ਼ਾਹ ਆਪਣੇ ਚਰਨਾਂ ਦੇ ਨਾਲ ਮਿਲਾ ਲੈਂਦੇ ਹਨ। ਕਹਿੰਦੇ ਕਹੋ ਨਾਨਕ ਨਾਮ ਨਿਰੰਜਨ ਅਗਮੇ ਅਗੋਚਰ ਹੁਕਮੇ ਰਹਿਆ ਸਮਾਈ।
ਕਹੋ ਨਾਨਕ ਨਾਮ ਨਿਰੰਜਨ ਅਗਮ ਅਗੋਚਰ। ਕਹਿੰਦੇ ਨੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ, ਹਰੀ ਪਰਮੇਸ਼ਰ ਜੀ ਦੇ ਜਿਹੜਾ ਨਾਮ ਹੈ ਨਾ, ਨਿਰੰਜਨ ਅਰਥਾਤ ਅੰਜਨ ਤੋਂ ਰਹਿਤ ਹੈ, ਮਾਇਆ ਤੋਂ ਰਹਿਤ ਹੈ, ਕਾਲਖ ਤੋਂ ਰਹਿਤ ਹੈ। ਅਗਮ ਅਗੋਚਰ, ਅਗਮ ਅਰਥਾਤ ਮਨ ਬੁੱਧੀ ਕਰਕੇ ਅਪਹੁੰਚ ਹੈ, ਅਗੋਚਰ ਭਾਵ ਇੰਦਰੀਆਂ ਦੀ ਪਕੜ ਤੋਂ ਪਰੇ ਹੈ। ਕਹਿੰਦੇ ਹੁਕਮੇ ਰਹਿਆ ਸਮਾਈ, ਤੇ ਜਿਹਦੇ ਹੁਕਮ ਨੂੰ ਕਮਾਉਣਾ ਕਰੀਏ, ਮੰਨਣਾ ਕਰੀਏ, ਤੇ ਉਹ ਹਰੀ ਪਰਮੇਸ਼ਰ ਸਮਾਇਆ ਹੋਇਆ ਪ੍ਰਤੀਤ ਹੋਣ ਲੱਗ ਪੈਂਦਾ, ਵਿਆਪਕ ਪ੍ਰਤੀਤ ਹੋਣ ਲੱਗ ਪੈਂਦਾ ਹੈ। ਕਹਿੰਦੇ ਭਉ ਭੰਜਨ ਪਾਇਆ ਆਪ ਗਵਾਇਆ, ਗੁਰਮੁਖੇ ਮੇਲ ਮਿਲਾਈ। ਕਹੋ ਨਾਨਕ ਨਾਮ ਨਿਰੰਜਨ ਅਗਮ ਅਗੋਚਰ, ਹੁਕਮੇ ਰਹਿਆ ਸਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।